ਉੱਧਰ ਜਾ, ਕਦੇ ਇੱਧਰ ਜਾ, ਬੈਠੇ ਨਹੀਂ ਹੈਗੇ ਜੀ ਸਾਰੀ ਰਾਤ।
ਅਨਾਉਂਸਮੈਂਟ ਹੋਈ ਕਿ ਚੱਕ ਕੇ ਲਿਜਾ ਸਕਦੇ ਆ ਜਗਜੀਤ ਸਿੰਘ ਡੱਲੇਵਾਲ ਨੂੰ, ਜੇਕਰ ਲੈ ਜਾਂਦੀ ਹੈ ਤਾਂ ਮੋਰਚਾ ਵੀ ਫੇਲ ਹੋ ਸਕਦਾ, ਤਾਂ ਰਾਤ ਕੀ ਹਲਚਲ ਹੋਈ?
ਕਈ ਵਾਰ ਅਨਾਉਂਸਮੈਂਟ ਹੋਈ ਆ, ਰਾਤ ਇੱਕ ਵਾਰ ਨਹੀਂ ਹੋਈ ਹੈਗੀ। ਬੰਦੇ ਸਾਰੇ ਸੁਚੇਤ ਰਹੇ ਨੇ, ਕੋਈ ਨਹੀਂ, ਬਦਲ ਬਦਲ ਕੇ ਵਾਰੀਆਂ ਲਾਉਂਦੇ ਰਹੇ ਨੇ।
ਠੰਡ ਲੱਗੇ, ਕੁਛ ਵੀ ਲੱਗੇ, ਅਸੀਂ ਡਟੇ ਰਹਾਂਗੇ। ਚਾਹੇ ਕੁਛ ਵੀ ਕਿੰਨੀਆਂ ਮਰਜ਼ੀ ਤਕਲੀਫਾਂ ਝੱਲਣੀਆਂ ਪੈਣ, ਅਸੀਂ ਨਹੀਂ ਪਿੱਛੇ ਹਟਾਂਗੇ।
ਠੰਡ ਠੁੰਡ ਦੀ ਸਾਨੂੰ ਕੋਈ ਪਰਵਾਹ ਨਹੀਂ, ਚਾਹੇ ਜਿੰਨਾ ਚਿਰ ਮਰਜ਼ੀ ਬੈਠੇ, ਜਿੱਤ ਕੇ ਜਾਏਂਗੇ ਮੋਰਚਾ ਜੀ।
ਅਸੀਂ ਲਗਾਤਾਰ ਖਨੌਰੀ ਬਾਰਡਰ ਤੇ ਕਵਰ ਕਰ ਰਹੇ ਹਾਂ, ਤਾਂ ਖਨੌਰੀ ਬਾਰਡਰ ਤੇ ਜਿਹੜੀ ਸਥਿਤੀ ਆ ਉਹ ਬਿਲਕੁਲ ਠੀਕ ਠਾਕ ਆ, ਭਾਵੇਂ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ 17ਵਾਂ ਦਿਨ ਆ, 17 ਦਿਨ ਉਹਨਾਂ ਨੂੰ ਬੀਤ ਗਏ ਨੇ ਖਾਣਾ ਛੱਡੇ ਨੂੰ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਆ ਉਹ ਦਿਨ ਪਰ ਦਿਨ ਵਿਗੜਦੀ ਜਾ ਰਹੀ ਆ, ਤਾਂ ਵਜਨ ਵੀ ਘੱਟ ਹੋ ਰਿਹਾ ਤੇ ਦੂਜਾ ਕਿਡਨੀਆਂ ਤੇ ਵੀ ਅਸਰ ਪੈ ਰਿਹਾ, ਕੈਂਸਰ ਦੇ ਉਹ ਮਰੀਜ਼ ਨੇ। ਅਜਿਹੇ ਦੇ ਵਿੱਚ ਜਿਹੜੀ ਡਾਕਟਰਾਂ ਦੀ ਟੀਮ ਆ ਉਹਨਾਂ ਨੂੰ ਲਗਾਤਾਰ ਵਾਚ ਕਰ ਰਹੀ ਆ, ਮਸ਼ੀਨਾਂ ਉਹਨਾਂ ਦੇ ਲੱਗੀਆਂ ਹੋਈਆਂ ਨੇ, ਤਾਂ ਪੂਰੀ ਬਰੀਕੀ ਦੇ ਨਾਲ ਦੇਖ ਰੇਖ ਕੀਤੀ ਜਾ ਰਹੀ ਆ ਤਾਂ ਕਿ ਕੋਈ ਅਜਿਹੀ ਸਥਿਤੀ ਪੈਦਾ ਨਾ ਹੋਵੇ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਕਹਿ ਚੁੱਕੇ ਨੇ ਕਿ ਜਾਂ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਮਿਲੇਗੀ ਜਾਂ ਫਿਰ ਮੇਰੀ ਸ਼ਹਾਦਤ ਹੋਵੇਗੀ। ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਹੈ ਕਿ ਮੈਂ ਮਰਨ ਵਰਤ ਨਹੀਂ ਖਤਮ ਕਰਾਂਗੇ। ਰਾਤ ਉਹਨਾਂ ਦੀ ਭੈਣ ਦੇ ਨਾਲ ਵੀ ਗੱਲਬਾਤ ਹੋਈ, ਬੜੇ ਭਾਵੁਕ ਸੀ, ਬੜੇ ਭਾਵੁਕ ਬੋਲ ਸੀ ਉਹਨਾਂ ਦੇ। ਉਹ ਕਹਿ ਰਹੇ ਨੇ ਕਿ ਮੇਰੇ ਭਰਾ ਬਿਲਕੁਲ ਸਾਫ਼ ਕਰ ਚੁੱਕੇ ਨੇ ਕਿ ਉਹ ਕਿਸਾਨੀ ਅੰਦੋਲਨ ਦੇ ਲੇਖੇ ਆਪਣੀ ਜ਼ਿੰਦਗੀ ਲਗਾ ਸਕਦੇ ਨੇ, ਪਰ ਉਹ ਭਾਵੁਕ ਜ਼ਰੂਰ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੈਨੂੰ ਸਹੁੰ ਵੀ ਖਵਾਈ ਸੀ ਮੇਰੇ ਭਰਾ ਨੇ ਕਿ ਤੂੰ ਜੇ ਮੋਰਚੇ ਚ ਆਉਣਾ ਰੋਣਾ ਨਹੀਂ, ਪਰ ਮੇਰੇ ਤੋਂ ਰਿਹਾ ਨਹੀਂ ਜਾਂਦਾ। ਬੜੇ ਭਾਵੁਕ ਪਲ ਸੀ ਉਹ, ਅਸੀਂ ਕੈਮਰੇ ਦੇ ਵਿੱਚ ਕੈਦ ਕੀਤੇ, ਉਹ ਵੀ ਤਸਵੀਰ ਅਸੀਂ ਦਿਖਾਈ। ਤਾਂ ਇਸ ਸਮੇਂ ਅੰਦੋਲਨ ਜਿਹੜਾ ਲਗਾਤਾਰ ਚੱਲ ਰਿਹਾ, ਆਗੂਆਂ ਦੀ ਮੀਟਿੰਗਾਂ ਲਗਾਤਾਰ ਹੋ ਰਹੀਆਂ ਨੇ, ਪਰ ਹਾਲੇ ਤੱਕ ਸਰਕਾਰ ਦਾ ਵੀ ਕੋਈ ਸੱਦਾ ਨਹੀਂ ਆਇਆ। ਰਾਤ ਹਲਚਲ ਇਸ ਬਾਰਡਰ ਤੇ ਜ਼ਰੂਰ ਹੋਈ ਸੀ, ਲਗਾਤਾਰ ਅਨਾਉਂਸਮੈਂਟਾਂ ਹੁੰਦੀਆਂ ਰਹੀਆਂ। ਕਿਸਾਨ ਆਗੂਆਂ ਨੇ ਵੀ ਇੱਕ ਵੀਡੀਓ ਜਾਰੀ ਕਰਕੇ ਇਹ ਗੱਲਬਾਤ ਕਹੀ ਸੀ ਕਿ ਰਾਤ ਨੂੰ ਪੰਜਾਬ ਅਤੇ ਹਰਿਆਣਾ ਸਰਕਾਰ ਕਾਰਵਾਈ ਕਰ ਸਕਦੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਡਰ ਇਹ ਵੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਸ ਤਰ੍ਹਾਂ ਪਹਿਲਾਂ ਪੁਲਿਸ ਚੁੱਕ ਕੇ ਲੈ ਗਈ ਸੀ ਤਾਂ ਉਸ ਤਰੀਕੇ ਦੇ ਨਾਲ ਚੁੱਕ ਕੇ ਨਾ ਲੈ ਜਾਵੇ, ਪਰ ਉਸ ਤੋਂ ਪਹਿਲਾਂ ਕਿਸਾਨਾਂ ਨੇ ਸਖਤੀ ਵਧਾ ਦਿੱਤੀ ਹੈ, ਸੁਰੱਖਿਆ ਵਧਾ ਦਿੱਤੀ ਹੈ, ਕਈ ਲੇਅਰ ਦੀ ਸੁਰੱਖਿਆ ਲਗਾਈ ਗਈ ਹੈ। ਪੂਰੀ ਰਾਤ ਜਿਹੜੇ ਕਿਸਾਨ ਨੇ ਪਹਿਰੇ ਤੇ ਮੌਜੂਦ ਸੀ, ਤਾਂ ਪੂਰੀ ਦੇਖ ਰੇਖ ਕੀਤੀ ਜਾ ਰਹੀ ਹੈ, ਪੂਰੀ ਘੇਰਾਬੰਦੀ ਕੀਤੀ ਹੋਈ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੋਈ ਚੱਕ ਕੇ ਲੈ ਜਾਵੇ। ਜੇਕਰ ਕੋਈ ਅਜਿਹੀ ਸਥਿਤੀ ਬਣਦੀ ਹੈ ਤਾਂ ਫਿਰ ਮਾਹੌਲ ਤਣਾਅਪੂਰਨ ਬਣ ਸਕਦਾ, ਮਾਹੌਲ ਆਊਟ ਆਫ ਕੰਟਰੋਲ ਵੀ ਹੋ ਸਕਦਾ। ਜਾਂ ਅਜਿਹੀ ਸਥਿਤੀ ਦੇ ਵਿੱਚ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਵੀ ਲਗਾਤਾਰ ਜਾਰੀ ਨੇ। ਜਿਹੜੇ ਪਿੱਛੇ ਕਿਸਾਨ ਬੈਠੇ ਨੇ, ਰਾਤ ਦੇ ਸਮੇਂ ਪਹਿਰੇ ਤੇ ਮੌਜੂਦ ਨੇ, ਤਾਂ ਪੂਰੀ ਰਾਤ ਪਹਿਰਾ ਚੱਲਦਾ ਰਿਹਾ। ਠੰਡ ਵੀ ਬਹੁਤ ਆ, ਇੱਕ ਪਾਸੇ ਸਰਕਾਰ ਨਹੀਂ ਮੰਨ ਰਹੀ ਤੇ ਦੂਜੇ ਪਾਸੇ ਕੁਦਰਤ ਵੀ ਜਿਹੜਾ ਆਪਣਾ ਕਹਿਰ ਬਰਸਾ ਰਿਹਾ। ਕੜਾਕੇ ਦੀ ਠੰਡ ਪੈ ਰਹੀ ਆ ਬਾਰਡਰ ਤੇ, 75-75 ਸਾਲ ਦੇ ਬਜ਼ੁਰਗ, 80-80 ਸਾਲ ਦੇ ਬਜ਼ੁਰਗ ਡਟੇ ਹੋਏ ਨੇ। ਗੱਲਬਾਤ ਕਰਦੇ ਆ, ਕਿਸ ਤਰ੍ਹਾਂ ਦੇਖਦੇ ਹੋ, ਪੂਰੀ ਰਾਤ ਤੁਹਾਨੂੰ ਪਹਿਰਾ ਦੇਣਾ ਪਿਆ, ਸਾਰੀ ਰਾਤ ਲੰਘ ਗਈ, ਸਵੇਰਾ ਹੋ ਗਿਆ, ਹਾਲੇ ਵੀ ਬੈਠੇ ਹੋ ਪਹਿਰੇ?
ਹਾਂ, ਸਾਰੀ ਰਾਤ ਹੋ ਗਈ ਜੀ, ਹੁਣ ਵੀ ਬੈਠੇ ਆਂ। ਘੁੰਮੇ ਵੀ ਆ, ਉੱਧਰ ਜਾ, ਕਦੇ ਇੱਧਰ ਜਾ, ਬੈਠੇ ਨਹੀਂ ਹੈਗੇ ਜੀ ਸਾਰੀ ਰਾਤ।
ਰਾਤ ਇੱਕ ਵਾਰ ਬਾਰਡਰ ਤੇ ਹਲਚਲ ਵਧੀ ਸੀ, ਇੱਕ ਵਾਰ ਅਨਾਉਂਸਮੈਂਟ ਹੋਈ ਕਿ ਚੱਕ ਕੇ ਲਿਜਾ ਸਕਦੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ, ਜੇਕਰ ਲੈ ਜਾਂਦੀ ਹੈ ਤਾਂ ਮੋਰਚਾ ਵੀ ਫੇਲ ਹੋ ਸਕਦਾ। ਤਾਂ ਰਾਤ ਕੀ ਹਲਚਲ ਹੋਈ ਸੀ?
ਹਲਚਲ ਜੀ ਕਈ ਵਾਰ ਅਨਾਉਂਸਮੈਂਟ ਹੋਈ ਆ, ਰਾਤ ਇੱਕ ਵਾਰ ਨਹੀਂ ਹੋਈ ਹੈਗੀ। ਬੰਦੇ ਸਾਰੇ ਸੁਚੇਤ ਰਹੇ ਨੇ, ਕੋਈ ਨਹੀਂ ਬਦਲ ਬਦਲ ਕੇ ਵਾਰੀਆਂ ਲਾਉਂਦੇ ਰਹੇ ਨੇ। ਹਾਂ, ਇੱਕ ਪਾਲੇ ਠੰਡ ਠੁੰਡ ਦੀ ਕੋਈ ਪਰਵਾਹ ਨਹੀਂ ਕਰੀ, ਫਿਰੀ ਗਏ ਵਿਚਾਰੇ ਸਾਰੇ ਸਾਰੀ ਰਾਤ।
ਬੀਜੇਪੀ ਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਕਿਸਾਨਾਂ ਨੂੰ ਧਰਨਾ ਲਗਾਉਣ ਦੀ ਲੋੜ ਨਹੀਂ, ਮੇਰੇ ਨਾਲ ਗੱਲਬਾਤ ਕਰੋ, ਮੈਂ ਖੁਦ ਧਰਨਾ ਲਾਵਾਂਗਾ, ਮੈਂ ਉਹਨਾਂ ਦੇ ਮਸਲੇ ਹੱਲ ਕਰਾਵਾਂਗਾ ਤੇ ਮੇਰੇ ਨਾਲ ਗੱਲਬਾਤ ਕਰੋ ਕਿਸਾਨ ਜਿਹੜੇ ਕਹਿ ਰਹੇ।
ਉਹ ਤਾਂ ਪਹਿਲਾਂ ਵੀ ਕਹਿੰਦਾ ਤਾ ਜੀ, ਉਹਦਾ ਕੀ ਝੂਠਾ ਹੈ।
ਉਹਦਾ ਕਹਿੰਦਾ ਝੂਠਾ ਵੀ
ਹਾਂ, ਉਹਦਾ ਲੱਗ ਰਿਹਾ ਉਹਦਾ ਸਾਰੇ ਪਾਸੇ ਨੂੰ ਝੂਠ ਹੈ। ਸਾਡੇ ਨਾਲ ਤਾਂ ਮੇਲ ਕੋਈ ਨਹੀਂ ਕਰ ਰਿਹਾ ਜੀ ਹਜੇ ਤੱਕ।
ਬਜ਼ੁਰਗੋ, ਕੜਾਕੇ ਦੀ ਠੰਡ ਦੇ ਵਿੱਚ ਪੂਰੀ ਰਾਤ ਬੈਠੇ ਰਹੇ, ਬੜਾ ਔਖਾ ਸਮਾਂ ਹੈ ਨਾ ਬਜ਼ੁਰਗਾਂ ਦੇ ਲਈ, 70-70 ਸਾਲ, 80-80 ਸਾਲ ਦੀ ਉਮਰ ਤੁਹਾਡੀ ਹੋ ਗਈ ਹੈ।
ਹਾਂਜੀ, ਪਰ ਸਾਨੂੰ ਜਦ ਸਾਡਾ ਐਡਾ ਵੱਡਾ ਲੀਡਰ ਸਾਡਾ ਆਪਣੀ ਜ਼ਿੰਦਗੀ ਲਾਈ ਬੈਠਾ ਹੈ, ਸਾਰੇ ਕਿਸਾਨਾਂ ਵਾਸਤੇ ਜ਼ਿੰਦਗੀ ਲਾਈ ਆ ਸਾਨੂੰ, ਇਸ ਕਰਕੇ ਸਾਨੂੰ ਇਹਦੇ 'ਚ ਕੋਈ ਠੰਡ ਲੱਗੇ, ਕੁਛ ਵੀ ਲੱਗੇ, ਅਸੀਂ ਡਟੇ ਰਹਾਂਗੇ, ਚਾਹੇ ਕੁਛ ਵੀ ਕਿੰਨੀਆਂ ਮਰਜ਼ੀ ਤਕਲੀਫਾਂ ਝੱਲਣੀਆਂ ਪੈਣ, ਅਸੀਂ ਨਹੀਂ ਪਿੱਛੇ ਹਟਾਂਗੇ।
ਕਿੱਥੋਂ ਆਏ ਹੋ, ਕਿਹੜੇ ਇਲਾਕੇ ਤੋਂ?
ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਚੋਂ ਆਏ।
ਕਿੰਨੀ ਕੁ ਹੋ ਗਈ ਉਮਰ ਤੁਹਾਡੀ?
ਮੇਰੀ ਉਮਰ ਜੀ 72 ਸਾਲ ਦੀ ਉਮਰ ਹੈ।
72 ਸਾਲ ਦੀ।
ਹਾਂਜੀ।
ਬਜ਼ੁਰਗੋ, ਤੁਸੀਂ ਕਿਹੜੇ ਇਲਾਕੇ ਤੋਂ ਆਏ ਹੋ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਤੁਹਾਡੀ ਕਿੰਨੀ ਕੁ ਹੋ ਗਈ ਉਮਰ?
ਮੇਰੀ ਉਮਰ 81 ਸਾਲ।
ਡਟੇ ਬੈਠੇ ਹੋ ਅੱਜ ਮੋਰਚੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਸ ਤਰ੍ਹਾਂ ਹੀ ਬੈਠੇ ਹਾਂ, ਅਸੀਂ ਭੱਜਣੇ ਵਾਲੇ ਤਾਂ ਹੈ ਨਹੀਂ, ਅਸੀਂ ਸਰਕਾਰ ਨੂੰ ਭਜਾ ਕੇ ਭੱਜਣੇ ਵਾਲੇ ਹਾਂ ਜੀ। ਕਿਉਂਕਿ ਅਸੀਂ ਠੰਡ ਠੁੰਡ ਦੀ ਸਾਨੂੰ ਕੋਈ ਪਰਵਾਹ ਨਹੀਂ, ਚਾਹੇ ਜਿੰਨਾ ਚਿਰ ਮਰਜ਼ੀ ਬੈਠੇ, ਜਿੱਤ ਕੇ ਜਾਏਂਗੇ ਮੋਰਚਾ ਜੀ।
ਬਿਲਕੁਲ। ਤਾਂ ਕਿਸਾਨ ਇਸ ਸਮੇਂ ਮੋਰਚੇ ਦੇ ਵਿੱਚ ਡਟੇ ਹੋਏ ਨੇ, ਤਾਂ ਕਹਿ ਰਹੇ ਨੇ ਕਿ ਅਸੀਂ ਮੋਰਚਾ ਫਤਿਹ ਕਰਕੇ ਜਾਵਾਂਗੇ, ਉਸ ਤੋਂ ਪਹਿਲਾਂ ਅਸੀਂ ਇਸ ਅੰਦੋਲਨ ਦੇ ਵਿੱਚੋਂ ਜਾਣ ਵਾਲੇ ਨਹੀਂ। ਤੇ ਨਾਲ ਦੀ ਨਾਲ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ, ਉਸ ਬਿਆਨ ਤੇ ਵੀ ਕਿਸਾਨਾਂ ਨੇ ਜਵਾਬ ਦਿੱਤਾ। ਕਿਸਾਨ ਕਹਿ ਰਹੇ ਨੇ ਕਿ ਉਹ ਪਹਿਲਾਂ ਵੀ ਆਪਣੇ ਬਿਆਨ ਤੋਂ ਪਲਟੇ ਨੇ ਅਜਿਹੀ ਸਥਿਤੀ ਦੇ ਵਿੱਚ, ਜਿਸ ਤਰ੍ਹਾਂ ਹੁਣ ਉਹਨਾਂ ਦਾ ਨਵਾਂ ਬਿਆਨ ਆਇਆ ਸੀ ਉਹਨਾਂ ਤੇ ਯਕੀਨ ਨਹੀਂ ਕਰਦੇ।